ਮਾਰ ਤੂੰ ਨੀ ਬਣਾ ਦੇ ਦੋ ਰੁਪਏ ਵੀਡੀਓ ਬਣਾ ਆ ਦੇਖੋ ਆ ਦੇਖੋ ਬਦਮਾਸ਼ੀ ਦੇ ਬਦਮਾਸ਼ੀ ਦੇ ہمارا ਕੰਮ ਹੈ ਵੀਡੀਓ ਬਣਾਉਣਾ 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 ਤੂੰ ਕੌਣ ਹੁੰਦਾ ਤੂੰ ਕੌਣ ਹੁੰਦਾ ਉਹ ਕੌਣ ਹੁੰਦਾ ਕਿ ਪੋਤਾ ਕਾ ਤੂੰ ਕੌਣ ਹੁੰਦਾ ਪਤਾ ਕਰ ਵਾਹ ਤੇ ਪੜਨੇ ਲੱਗ ਤੂੰ ਕੌਣ ਆ ਦੇਖੋ ਪ੍ਰਵਾਸੀ ਇੱਥੇ ਪੈਂਦੇ ਪਿਆ ਆ ਦੇਖੋ ਪ੍ਰਵਾਸੀ ਆ ਦੇਖੋ ਪ੍ਰਵਾਸੀ ਇੱਥੇ ਪੈਂਦੇ ਪਿਆ ਆ ਦੇਖੋ ਪ੍ਰਵਾਸੀ ਇੱਥੇ ਪੈਂਦੇ ਪਿਆ ਆ ਦੇਖੋ ਪ੍ਰਵਾਸੀ ਜਲੰਧਰ ਮਕਸੂਦਾ ਸਬਜੀ ਮੰਡੀ ਆ ਦੇਖੋ ਪ੍ਰਵਾਸੀ ਇੱਥੇ ਪੈਂਦੇ ਪਿਆ ਆ ਦੇਖੋ ਆ ਦੇਖੋ ਆ ਦੇਖੋ ਪ੍ਰਵਾਸੀ ਹੱਥੀ ਪੰਦੇ ਪਿਆ ਆ ਦੇਖੋ ਪ੍ਰਵਾਸੀ ਜਲੰਧਰ ਮਕਸੂਦਾ ਸਬਜ਼ੀ ਮੰਡੀ ਪੰਜਾਬੀਆਂ ਦੇ ਹੱਥੀ ਪੰਦੇ ਪਿਆ ਇੱਕ ਪੱਤਰਕਾਰ ਦੇ ਹੱਥੀ ਪੰਦੇ ਪਿਆ ਪੱਤਰਕਾਰ ਦੇ ਹੱਥੀ ਪੰਦੇ ਪਿਆ ਸਾਰ ਸਾਰੀ ਮੰਡੀ ਚੁੱਕੀ ਤੇਰਾ ਮਾਲ ਕਿਉਂ ਚੁੱਕਿਆ ਆ ਤੇਰਾ ਮਾਲ ਪਿਆ ਕਿਉਂ ਨਹੀਂ ਚੁੱਕਿਆ ਤੇਰਾ ਮਾਲ ਕਿਉਂ ਨਹੀਂ ਚੁੱਕਿਆ ਨੰਗਾ ਹੋ ਕੇ ਦਿਖਾਰਾ ਨੰਗਾ ਹੋ ਕੇ ਦਿਖਾਰਾ ਇਹਨਾਂ ਦੇ ਇਹਨਾਂ ਦੇ ਸੰਤ ਸੰਤ ਕਾਰਵਾਈ ਹੋਣੀ ਚਾਹੀਦੀ ਹੈ ਮੇਰਾ ਸਾਰੇ ਜਥੇਬੰਦੀਆਂ ਨੂੰ ਖੁੱਲਾ ਸਾਦਾ ਕਿ ਪ੍ਰਵਾਸੀ ਜਿਹੜੇ ਗੇ ਜਲੰਧਰ ਸ਼ਹਿਰ ਸਬਜ਼ੀ ਮੰਡੀ ਦੇ ਵਿੱਚ ਹੈਵੀ ਹੋ ਗਏ ਆ ਇੱਕ ਪੱਤਰਕਾਰ ਦੇ ਹੱਥੀ ਵੀ ਪਏ ਆ ਔਰ ਇਹ ਸਾਰਾ ਕਾਰੋਬਾਰ ਵੀ ਖੋ ਗੇ ਲੈ ਗਏ ਹੱਥੀ ਵੀ ਪੈਂਦੇ ਆ ਪਰਵਾਸੀ ਵੀ ਕਰਦੇ ਆ ਸਾਰਾ ਮਾਲ ਚੁੱਕ ਲਿਆ ਲੇਕਿਨ ਇਹਦਾ ਮਾਲ ਨਹੀਂ ਚੁੱਕਿਆ ਕਮੇਟੀ ਵਾਲਿਆਂ ਨੇ ਮਿੱਲੀ ਭਗਤ ਕਰਕੇ ਇਹ ਤੇ ਜੋ ਕਾਨੂੰਨੀ ਕਾਰਵਾਈ ਉਹ ਵੀ ਹੋਣੀ ਚਾਹੀਦੀ ਹੈ ਔਰ ਜਥੇਬੰਦੀਆਂ ਸਾਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੁੰਦੀਆਂ ਸਾਰੀਆਂ ਇਹ ਤੇ ਸੱਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਬਿਲਕੁਲ ਜਿੰਨੇ ਵੀ ਬੰਦੇ ਆ ਨੇ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਇਹਨਾਂ ਕੋਲ ਕੋਈ ਆਧਾਰ ਕਾਰਡ ਵੋਟਰ ਕਾਰਡ ਜਿਹੜਾ ਕਿ ਨਹੀਂ ਆਇਆ ਇਹਨਾਂ ਕੋਲ ਉਹ ਪੁਲਿਸ ਪ੍ਰਸ਼ਾਸਨ ਵੀ ਇਹਨਾਂ ਦੀ ਪੂਰੀ ਜਾਣਕਾਰੀ ਲਵੇ ਕਿ ਇਹਨਾਂ ਦੇ ਦੋ ਦੋ ਆਧਾਰ ਕਾਰਡ ਵੋਟਰ ਕਾਰਡ ਬਣੇ ਹੋਏ ਆ ਔਰ ਗੰਦ ਪਾਇਆ ਇਹਨਾਂ ਨੇ ਮਕਸੂਦਾ ਸਾਰੀ ਸਬਜ਼ੀ ਮੰਡੀ ਇਹਨਾਂ ਨਾਲ ਸੰਭੀ ਹੋਈ ਹੈ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਮਾਰਕੀਟ ਕਮੇਟੀ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੇ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਕੀਤੀ ਜਾਵੇ ਇਹਨਾਂ ਨੂੰ ਇੱਥੇ ਭਜਾਇਆ ਜਾਵੇ ਆ ਦੇਖੋ ਆ ਦੇਖੋ ਬਦਮਾਸ਼ੀ ਦੇ ਬਦਮਾਸ਼ੀ ਦੇ ہمارا ਕੰਮ ਹੈ ਵੀਡੀਓ ਬਣਾਉਣਾ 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 ਤੂੰ ਕੌਣ ਹੋਂਤਾ ਤੂੰ ਕੌਣ ਹੋਂਤਾ ਤੂੰ ਕੌਣ ਹੋਂਤਾ ਇੱਕ ਪੱਤਰਕਾਰ ਤੂੰ ਕੌਣ ਹੋਂਤਾ ਪੱਤਰਕਾਰ ਬਹਦੇ ਬਣੇ ਨਾ ਤੂੰ ਕੌਣ ਆ ਦੇਖੋ ਪ੍ਰਵਾਸੀ ਇੱਥੇ ਪੈਂਦੇ ਪਏ ਆ ਦੇਖੋ ਪ੍ਰਵਾਸੀ ਆ ਦੇਖੋ ਪ੍ਰਵਾਸੀ ਇੱਥੇ ਕੰਦੇ ਪਏ ਆ ਆ ਦੇਖੋ ਪ੍ਰਵਾਸੀ ਇੱਥੇ ਪੈਂਦੇ ਪਏ ਆ ਆ ਦੇਖੋ ਪ੍ਰਵਾਸੀ ਜਲੰਧਰ ਮਕਸੂਦਾ ਸਬਜ਼ੀ ਮੰਡੀ ਆ ਦੇਖੋ ਪ੍ਰਵਾਸੀ ਇੱਥੇ ਪੈਂਦੇ ਪਏ ਆ ਦੇਖੋ ਆਹ ਦੇਖੋ ਆਹ ਦੇਖੋ ਪ੍ਰਵਾਸੀ ਹੱਥੀ ਪੰਦੇ ਪਿਆ ਆਹ ਦੇਖੋ ਪ੍ਰਵਾਸੀ ਜਲੰਧਰ ਮਕਸੂਦਾ ਸਬਜ਼ੀ ਮੰਡੀ ਪੰਜਾਬੀਆਂ ਦੇ ਹੱਥੀ ਪੰਦੇ ਪਿਆ ਇੱਕ ਪੱਤਰਕਾਰ ਦੇ ਹੱਥੀ ਪੰਦੇ ਪਿਆ ਪੱਤਰਕਾਰ ਦੇ ਹੱਥੀ ਪੰਦੇ ਪਿਆ ਸਾਰ ਸਾਰੀ ਮੰਡੀ ਚੁੱਕੀ ਤੇਰਾ ਮਾਲ ਕਿਉਂ ਚੁੱਕਿਆ ਆ ਤੇਰਾ ਆ ਤੇਰਾ ਮਾਲ ਪਿਆ ਕਿਉਂ ਨਹੀਂ ਚੁੱਕਿਆ ਤੇਰਾ ਮਾਲ ਕਿਉਂ ਨਹੀਂ ਚੁੱਕਿਆ ਨੰਗਾ ਹੋ ਕੇ ਦਿਖਾਰਾ ਨੰਗਾ ਹੋ ਕੇ ਦਿਖਾਰਾ ਬਈਆਂ ਦੇ ਇਹਨਾਂ ਦੇ ਸੰਤ ਸੰਤ ਕਾਰਵਾਈ ਹੋਣੀ ਚਾਹੀਦੀ ਹੈ ਮੇਰਾ ਸਾਰੇ ਜਥੇਬੰਦੀਆਂ ਨੂੰ ਖੁੱਲਾ ਸਾਦਾ ਕਿ ਪ੍ਰਵਾਸੀ ਜਿਹੜੇ ਗੇ ਜਲੰਧਰ ਸ਼ਹਿਰ ਸਬਜ਼ੀ ਮੰਡੀ ਦੇ ਵਿੱਚ ਹੈਵੀ ਹੋ ਗਏ ਆ ਇੱਕ ਪੱਤਰਕਾਰ ਦੇ ਹੱਥੀ ਵੀ ਪਏ ਆ ਔਰ ਇਹ ਸਾਰਾ ਕਾਰੋਬਾਰ ਵੀ ਖੋ ਗੇ ਲੈ ਗਏ ਹੱਥੀ ਵੀ ਪੈਂਦੇ ਆ ਬਦਮਾਸ਼ੀ ਵੀ ਕਰਦੇ ਆ ਸਾਰਾ ਮਾਲ ਚੁੱਕ ਲਿਆ ਲੇਕਿਨ ਇਹਦਾ ਮਾਲ ਨਹੀਂ ਚੁੱਕਿਆ ਕਮੇਟੀ ਵਾਲਿਆਂ ਨੇ ਮਿਲੀ ਭਗਤ ਕਰਕੇ ਇਹ ਤੇ ਜੋ ਕਾਨੂੰਨੀ ਕਾਰਵਾਈ ਉਹ ਵੀ ਹੋਣੀ ਚਾਹੀਦੀ ਹੈ ਔਰ ਜਥੇਬੰਦੀਆਂ ਸਾਰੀਆਂ ਜਿਹੜੀਆਂ ਪੰਜਾਬ ਦੇ ਵਿੱਚ ਹੁੰਦੀਆਂ ਸਾਰੀਆਂ ਇਹ ਤੇ ਸੱਤ ਕਾਰਵਾਈ ਹੋਣੀ ਚਾਹੀਦੀ ਹੈ ਇਹਨਾਂ ਤੇ ਬਿਲਕੁਲ ਜਿੰਨੇ ਵੀ ਬੰਦੇ ਆ ਨੇ ਇਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਚਾਹੀਦਾ ਹੈ ਇਹਨਾਂ ਕੋਲ ਕੋਈ ਆਧਾਰ ਕਾਰਡ ਵੋਟਰ ਕਾਰਡ ਜਿਹੜਾ ਕਿ ਨਹੀਂ ਆਇਆ ਇਹਨਾਂ ਕੋਲ ਉਹ ਪੁਲਿਸ ਪ੍ਰਸ਼ਾਸਨ ਵੀ ਇਹਨਾਂ ਦੀ ਪੂਰੀ ਜਾਣਕਾਰੀ ਲਵੇ ਕਿ ਇਹਨਾਂ ਦੇ ਦੋ ਦੋ ਆਧਾਰ ਕਾਰਡ ਵੋਟਰ ਕਾਰਡ ਬਣੇ ਹੋਏ ਆ ਔਰ ਗੰਦ ਪਾਇਆ ਹੋਇਆ ਇਹਨਾਂ ਨੇ ਮਕਸੂਦਾ ਸਾਰੀ ਸਬਜ਼ੀ ਮੰਡੀ ਇਹਨਾਂ ਨੇ ਸੰਭੀ ਹੋਈ ਹੈ ਪੁਲਿਸ ਪ੍ਰਸ਼ਾਸਨ ਨੂੰ ਸਾਡੀ ਬੇਨਤੀ ਹੈ ਮਾਰਕੀਟ ਕਮੇਟੀ ਨੂੰ ਵੀ ਬੇਨਤੀ ਹੈ ਕਿ ਇਹਨਾਂ ਦੇ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਦੇ ਕੀਤੀ ਜਾਵੇ ਇਹਨਾਂ ਨੂੰ ਇਥੋਂ ਭਜਾਇਆ